ਆਪਾਂ ਪੰਜਾਬ ਸੋਲਰ ਗਰੁੱਪ ਪੱਕਾ ਕਲਾਂ ਤੋਂ ਪਿੰਡ ਫੁੱਲੋ ਮਿੱਠੀ ਪੰਜ H P ਦੀ ਪੰਜ ਸੌ ਚਾਲੀ ਵਾਟ ਦੇ ਮੋਨੋ ਪੈਨਲਾਂ ਤੇ ਮੋਟਰ ਲਾਈ ਆ। ਹੈਵੀ ਸਟਰਕਚਰ ਲਾਇਆ ਗਿਆ, ਹੌਟ ਡਿਪ ਸਾਰਾ ਸਟਰਕਚਰ ਆ ਇਹ, ਤੇ ਦਸ ਪੈਨਲ ਲਾਏ ਆ। ਦਸ ਪੈਨਲਾਂ ਤੇ ਆਪਣੇ ਫੁੱਲ ਚਾਰ ਇੰਚੀ ਵਧੀਆ ਪ੍ਰੈਸ਼ਰ ਦਾ ਪਾਣੀ ਬਣਿਆ ਬਈ। ਮੋਨੋ ਬਲਾਕ ਮੋਟਰ ਲਾਈ ਗਈ ਇੱਥੇ। ਪਾਣੀ ਦੀ ਵੀਡੀਓ ਤੁਹਾਨੂੰ ਦਿਖਾਉਣੇ ਆ ਪਾਣੀ ਕਿੰਨਾ ਬਣਿਆ। ਆਹ ਦੇਖੋ, ਵਧੀਆ ਚਾਰ ਇੰਚੀ ਵਧੀਆ ਪਾਣੀ ਕੱਢੀ ਜਾਂਦੀ ਆ। ਦਸ ਪੈਨਲ ਲਾਏ ਗਏ ਆ। ਲੂਬੀ ਦੀ ਮੋਟਰ ਧਰੀ ਆ। ਕਿਸਾਨ ਵੀਰ ਇੱਥੇ ਬਹੁਤ ਖੁਸ਼ ਆ। ਆਜੋ ਤੁਹਾਡੀ ਇਹਨਾਂ ਨਾਲ ਗੱਲਬਾਤ ਕਰਵਾਉਣੇ ਆ ਵੀ ਕਿੱਦਾਂ ਦਾ ਪਾਣੀ ਬਣਿਆ। ਹਾਂਜੀ, ਆਇਓ ਮਾੜਾ ਜਿਹਾ, ਆਜੋ ਆਜੋ ਮਾੜਾ ਜਿਹਾ। ਆਹ ਬਾਈ ਨੂੰ ਭੇਜ ਦਿਓ, ਮਾੜੀ ਗੱਲਬਾਤ ਹੀ ਕਰਨੀ ਆ। ਮਾੜਾ ਦੱਸੋ ਕਿ ਕਿਵੇਂ ਸਮਾਨ ਲੱਗਿਆ ਤੁਹਾਨੂੰ ਆਪਣਾ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਤੇ ਕਿਵੇਂ ਪਾਣੀ ਬਣਿਆਗਾ?
ਪਾਣੀ ਬਹੁਤ ਵਧੀਆ, ਪ੍ਰੈਸ਼ਰ ਦਾ ਪਾਣੀ, ਨਜ਼ਾਰਾ ਹੀ ਆ ਗਿਆ ਦੇਖ ਕੇ, ਬਟੇ ਬਣਾ ਬਣਾ ਕੱਢਦੀ ਆ।
ਜਿੰਨੀ ਗੱਲ ਕਹੀ ਸੀ ਓਨੇ ਤੇ ਉਤਰੇ ਆ ਬਈ।
ਹਾਂ ਹਾਂ।
ਠੀਕ ਹੈ, ਆਪਾਂ ਸਾਢੇ ਤਿੰਨ ਇੰਚੀ ਪਾਣੀ ਕਿਹਾ ਸੀ ਵਧੀਆ, ਤੇ ਉਸ ਤੋਂ ਵੀ ਵੱਧ ਬਣਿਆ ਪਾਣੀ।
ਵਾਧਾ ਬਾਈ, ਵਾਧਾ।
ਹਾਂ ਹਾਂ,
ਪੂਰਾ ਵਧੀਆ ਸਿਸਟਮ ਆ।
ਠੀਕ ਹੈ।
ਵਧੀਆ ਯਾਰ, ਅਸੀਂ ਬਾਗੋ ਬਾਗ ਖੁਸ਼ ਹਾਂ।
ਧੰਨ- ਹਾਂਜੀ ਬਾਈ, ਜੇ ਕਿਸੇ ਨੇ ਲਵਾਉਣੀ ਹੋਵੇ ਆਪਣੇ ਨਾਲ ਸੰਪਰਕ ਕਰ ਸਕਦਾ। ਧੰਨਵਾਦ।